ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਗੱਲ ਕਰਾਂਗੇ ਜਿਹੜਾ ਕੱਲ ਮੀਂਹ ਪਿਆ। ਸਭ ਤੋਂ ਪਹਿਲਾਂ ਤਾਂ 2 ਤਰੀਕ ਹੈ ਜੀ ਅੱਜ, 5:15 ਹੋ ਚੁੱਕੇ ਨੇ। ਪਨੀਰੀ 'ਚ ਖੜਾ ਸੀ ਮੈਂ। ਸਭ ਤੋਂ ਮੇਨ ਗੱਲ ਹੈ, ਜਦੋਂ ਵੀ ਖੇਤ ਆਓ ਹਨਾ, ਪਹਿਲੀ ਗੱਲ ਤਾਂ ਰੋਜ਼ ਖੇਤ ਆਉਣਾ ਚਾਹੀਦਾ। ਜਦੋਂ ਵੀ ਖੇਤ ਆਓ ਪਨੀਰੀ 'ਚ ਗੇੜਾ ਮਾਰ ਜਾਓ, ਚਾਹੇ ਤੁਹਾਨੂੰ ਕੰਮ ਹੈਗਾ ਚਾਹੇ ਨਹੀਂ ਹੈਗਾ ਹਨਾ। ਫਸਲ ਜਿਹਨੇ ਤੁਹਾਨੂੰ ਰਿਜ਼ਕ ਦੇਣਾ, ਜਿਹਦੇ ਸਿਰ ਤੋਂ ਤੁਸੀਂ ਸਾਰਾ ਕੁਝ ਲੈਣਾ, ਉਹਨੂੰ ਦੇਖ ਜਾਇਆ ਕਰੋ ਇੱਕ ਵਾਰੀ ਹੈ ਨਾ, ਫਸਲ ਦੁੱਗਣੀ ਹੋ ਜਾਊਗੀ। ਗੱਲ ਕਰੀਏ 28P67 ਦੀ, ਆਹ ਪਨੀਰੀ ਦੇਖ ਸਕਦੇ ਹੋ ਤੁਸੀਂ, 11ਵਾਂ ਦਿਨ ਇਹਨੂੰ ਅੱਜ। ਕਈ ਭਰਾਵਾਂ ਦੇ ਮੈਸੇਜ ਆਈ ਜਾਂਦੇ ਵੀ ਪਨੀਰੀ ਤੁਰਦੀ ਨਹੀਂ, ਤੁਰਦੀ ਨਹੀਂ ਹੈ ਨਾ। ਭਰਾਵਾ ਕਿਸੇ ਦੀ ਵੀ ਨਹੀਂ ਤੁਰਦੀ ਪਨੀਰੀ ਹੈ ਨਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ। ਪਰ ਹੁਣ ਮੌਸਮ ਆ ਜਿਹੜਾ ਉਹ ਠੰਡਾ ਹੋ ਚੁੱਕਿਆ, ਬੂੰਦਾਬਾਂਦੀ ਹੋਈ ਹੈ ਸਾਡੇ ਏਰੀਏ ਦੇ ਵਿੱਚ ਵੀ। ਤੁਹਾਡੇ ਵੀ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਕਿੱਥੇ ਮਾੜੀ ਮੋਟੀ ਬਾਰਿਸ਼ ਜਿਹੜੀ ਛਿੱਟੇ ਪਏ ਨੇ, ਜਿਹਦੇ ਕਰਕੇ ਪਨੀਰੀਆਂ ਹੁਣ ਸਾਰੀ ਖੁਸ਼ਕੀ ਚੱਕੀ ਜਾਣੀ ਹੈ, ਦਿਨਾਂ 'ਚ ਹੀ ਜਾਣਗੀਆਂ। ਤੇ ਜਿਹੜੇ ਯੂਟਿਊਬਰ ਜਾਂ ਕੋਈ ਹੋਰ ਗੱਪ ਮਾਰੀ ਜਾਂਦੇ 25 ਦਿਨਾਂ 'ਚ ਤਿਆਰ ਕਰ ਦਾਂਗੇ, ਐਂ ਕਰ ਦਾਂਗੇ, 25 ਦਿਨਾਂ 'ਚ ਬਈ ਕੋਈ ਪਨੀਰੀ ਨਹੀਂ ਤਿਆਰ ਹੁੰਦੀ, ਸਾਰੇ ਝੂਠ ਨੇ ਆਹ ਗਰਮੀ 'ਚ। ਹਾਂ, ਅੱਗੇ ਜਿਹੜੀ ਬੀਜਾਂਗੇ ਆਪਾਂ ਜੂਨ ਦੇ 20 ਤਰੀਕ ਤੋਂ ਬਾਅਦ ਉਹ ਹੋ ਜਾਊਗੀ, ਕਿਉਂਕਿ ਉਦੋਂ ਠੰਡਕਾ ਹੋ ਜਾਂਦਾ। ਪਰ ਜੇ ਹੁਣ ਗੱਲ ਕਰੀਏ ਤਾਂ ਹੁਣ 25 ਦਿਨਾਂ ਦੇ ਵਿੱਚ ਕੋਈ ਤਿਆਰ ਨਹੀਂ ਕਰ ਸਕਦਾ। 28P67 ਦੇ ਬੀਜੀਆਂ ਸੀ ਤੇ ਆ ਵੈਸੇ ਹੀ ਇੰਨੀ ਥਾਂ ਛੱਡੀ ਸੀ ਤੇ ਬਸ ਵੈਸੇ ਹੀ ਬਾਅਦ ਚ ਛਿੱਟਾ ਜਿਹਾ ਦਿੱਤਾ ਸੀਗਾ। ਆਹ ਦੇਖ ਸਕਦੇ ਹੋ ਤੁਸੀਂ, ਇੱਥੇ ਜਿਹੜਾ ਸੀਗਾ ਉਹ ਨੀਵੀਂ ਰਹਿ ਗਈ ਸੀ। ਮੈਂ ਪੁਰਾਣੀ ਵੀਡੀਓ 'ਚ ਵੀ ਪਾਈ ਸੀ ਵੀ ਕਾਹਲੀ ਸੀ, ਨਹਿਰ ਦਾ ਪਾਣੀ ਸੀ, ਉਸ ਕਰਕੇ ਘੱਟ ਉੱਗੀ ਹੈ। ਇਸੇ ਚੱਕਰ ਦੇ ਵਿੱਚ ਦੋ ਪੈਕਟ ਆ ਬੀਜਤੇ ਸੀ, ਉੱਤੇ ਰੂੜੀ ਪਾਤੀ ਸੀ ਕਿਉਂਕਿ ਟੈਂਪਰੇਚਰ ਬਹੁਤ ਜ਼ਿਆਦਾ ਸੀ। ਤੇ ਇਹਨੇ ਵੀ ਸੂਏ ਕੱਢ ਲਏ, ਮੈਨੂੰ ਲੱਗਦਾ ਅੱਜ ਨੂੰ ਚੌਥਾ ਕੁ ਦਿਨ ਹੋਣਾ ਹਨਾ, ਪਰਸੋਂ ਤੱਕ ਇਹ ਨਿਕਲ ਆਊਗੀ ਸਾਰੀ। ਮਾੜੇ ਮਾੜੇ ਜਿਹੇ ਸੂਏ ਨੇ, ਰੂੜੀ ਨਾਲ ਪੂਰੀ ਢਕੀ ਹੋਈ ਹੈ ਇਹ। ਇਹ ਵੀ 28P67 ਦੀ ਵੈਰਾਈਟੀ ਹੈ। ਤੇ ਮੈਨੂੰ ਕਮੈਂਟ ਜ਼ਰੂਰ ਕਰਿਓ ਵੀ ਕਿਹੜੀ ਵੈਰਾਈਟੀ ਤੁਸੀਂ ਲਾਉਣੀ ਹੈ, ਕਿਹੜੇ ਏਰੀਏ ਤੱਕ ਆਪਣੀ ਵੀਡੀਓ ਜਾਂਦੀ ਹੈ। ਠੀਕ ਹੈ ਜੀ। ਪੀਲੀ ਬਈ ਸਾਰਿਆਂ ਦੀ ਬਹੁਤ ਪੀਲੀ ਹੈ, ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਹੈਗੀ, ਆਪੇ ਸਹੀ ਹੋ ਜਾਣੀ ਹੈ ਇਹ। ਯੂਰੀਆ ਜਿਹੜੀ ਤੁਸੀਂ 15 ਦਿਨਾਂ ਤੋਂ ਦੇਣੀ ਸੀ, ਉਹ 8ਵੇਂ 9ਵੇਂ ਦਿਨ ਦੇ ਦਿਓ, 3 ਕਿੱਲੋ ਕਨਾਲ ਦੇ ਹਿਸਾਬ ਦੇ ਨਾਲ। ਠੀਕ ਹੈ ਜੀ। ਸਾਹ ਚੜਿਆ ਪਿਆ ਬਾਈ ਯਾਰ, ਮੈਂ ਭੱਜ ਰਨਿੰਗ ਕਰਕੇ ਆਇਆ, ਮੈਂ ਨਾਲ ਦੀ ਨਾਲ ਵੀਡੀਓ ਬਣਾ ਲਈ। ਤੇ ਤੀਜੇ ਚੌਥੇ ਦਿਨ 3 ਕਿਲੋ ਕਨਾਲ ਦੇ ਹਿਸਾਬ ਦੇ ਨਾਲ ਯੂਰੀਆ ਪਾਈ ਚੱਲੋ। ਕੋਈ ਹਜੇ ਫੰਗੀਸਾਈਡ ਦੀ ਨਹੀਂ ਲੋੜ ਤੁਹਾਨੂੰ, ਕੋਈ ਇਨਸੈਕਟੀਸਾਈਡ ਦੀ ਨਹੀਂ ਲੋੜ। ਜੇ ਨੀਮਾਟੋਡ ਲੱਗਦਾ ਫਿਰ ਪਾਓ। ਰੋਕਣ ਲਈ ਜੇ ਤੁਸੀਂ ਪਾ ਰਹੇ ਹੋ ਤਾਂ ਉਹ ਵੀਰ ਭਰਾਓ ਨਾ ਕਰੋ। ਜੇ ਤੁਹਾਨੂੰ ਲੱਛਣ ਲੱਗਦੇ ਆ ਫਿਰ ਪਾਓ, ਹਨਾ। ਪਹਿਲਾਂ ਪਾਉਣ ਦਾ ਕੋਈ ਫਾਇਦਾ ਨਹੀਂ ਕਿਸੇ ਵੀ ਪ੍ਰੋਡਕਟ ਦਾ। ਬਾਸਮਤੀ ਜਾਂ ਮੁੱਛਲ ਦੀਆਂ ਵੈਰਾਈਟੀਆਂ ਨੇ, ਉਹਨਾਂ ਦੇ ਵਿੱਚ ਤੁਸੀਂ ਫੰਗੀਸਾਈਡ ਦੀ ਸੋਧ ਕਰਨੀ ਹੈ, ਸੋਧ ਕਰਕੇ ਪਾ ਦਿਓ। ਤੇ ਜੇ ਕਿਸੇ ਵੀਰ ਭਰਾ ਨੇ 17 18 ਲਾਉਣੀ ਹੈ ਜਾਂ 11 21 ਲਾਉਣੀ ਹੈ, ਉਹ ਹੁਣ ਆਹ ਹਫਤਾ ਸਹੀ ਹੈ, ਬੀਜ ਦਿਓ ਪਨੀਰੀਆਂ। ਜੇ ਮੁੱਛਲ ਲਾਉਣੀ ਆ ਤਾਂ ਉਹ ਇਦੋਂ ਪਹਿਲਾਂ ਬੀਜ ਦੇਣੀ ਚਾਹੀਦੀ ਸੀ ਪਨੀਰੀ। ਹੁਣ ਵੀ ਲਾ ਸਕਦੇ ਹੋ, ਪਰ ਜੇ ਪਹਿਲਾਂ ਲਾ ਦਿੰਦੇ ਤਾਂ ਵਧੀਆ ਸੀ। ਜਿਹਨੇ 1509, 1692 ਜਾਂ 1847 ਲਾਉਣੀ ਹੈ, ਉਹ ਵੀਰ ਭਰਾ 15 ਤਰੀਕ ਤੋਂ ਜਾਂ 10 ਤਰੀਕ ਤੋਂ, 10 ਜੂਨ ਤੋਂ ਬਾਅਦ ਬਾਅਦ ਬੀਜ ਆਪਦਾ ਬੀਜੋ। ਜੇ ਵਧੀਆ ਝਾੜ ਲੈਣਾ, ਵਧੀਆ ਕੁਆਲਿਟੀ ਲੈਣੀ ਹੈ ਤੇ ਵਧੀਆ ਰੇਟ ਲੈਣਾ। ਠੀਕ ਹੈ ਜੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵਾਹਣ ਐਂ ਕਰਕੇ ਖੁੱਲੇ ਛੱਡ ਦੋਗੇ ਤਾਂ ਜ਼ਿਆਦਾ ਬੈਨੀਫਿਟ ਆ, ਹਨਾ। ਇਹਦਾ ਕੀ ਬੈਨੀਫਿਟ ਹੁੰਦਾ ਵੀ ਸੂਰਜ ਦੀਆਂ ਕਿਰਨਾਂ ਪੈ ਪੈ ਕੇ ਡੂੰਘੇ ਵਾਹੋ ਜਿੰਨੇ ਵਾਹ ਸਕਦੇ ਹੋ। ਹਲ ਮਾਰ ਕੇ ਛੱਡ ਦੋ ਖੁੱਲੇ, ਉਹੀ ਮੋਟਰਾਂ ਦਾ ਪਾਣੀ ਲਾਉਣ ਦਾ ਕੋਈ ਫਾਇਦਾ ਨਹੀਂ, ਨਜਾਇਜ਼ ਭਰਨ ਦੀ ਲੋੜ ਨਹੀਂ। ਠੀਕ ਹੈ ਜੀ। ਆਹ ਸਭ ਤੋਂ ਵਧੀਆ ਬੈਸਟ ਤਰੀਕਾ ਹੈ, ਖੁੱਲੇ ਵਾਹਣ ਛੱਡੋ ਤੇ ਜਿਹੜੇ ਏਰੀਏ 'ਚ ਹਜੇ ਵੀ ਗਰਮ ਹੈ ਉਹ ਢੋਲੀ ਚੱਕੋ ਸ਼ਾਮ ਨੂੰ, ਸਿਰਫ ਫੁੱਕੇ ਪਾਣੀ ਦੀ ਇੱਕ ਵਾਰੀ ਨਵਾ ਦਿਓ ਸ਼ਾਮ ਨੂੰ। ਹਾਲੇ ਨੈਨੋ ਯੂਰੀਆ ਯੂਰੀਆ ਕੁਛ ਨਹੀਂ ਪਾਉਣੀ। ਇੱਕ ਵੀਡੀਓ ਦੇਖੀ ਸੀ ਮੈਂ, ਉਹ ਕਹੀ ਜਾਂਦਾ ਵੀ ਪੰਜਵੇਂ ਦਿਨ ਹੀ ਨੈਨੋ ਯੂਰੀਆ ਪਾ ਦੇ। ਉਹ ਭਰਾਵਾ, ਨੈਨੋ ਯੂਰੀਆ ਜਿਹੜੀ ਨਾ, ਉਹ ਮਾੜੇ ਮੋਟੇ ਪੱਤੀਆਂ ਤਾਂ ਹੋ ਜਾਣ ਦੋ ਨਾ, ਇੱਕ ਇੱਕ ਪੱਤੀ ਹੈ ਹਜੇ, ਤੁਸੀਂ ਨੈਨੋ ਯੂਰੀਆ ਦੀ spray ਕਰਾਈ ਜਾਂਦੇ ਹੋ। ਪਹਿਲੀ ਗੱਲ ਤਾਂ ਉਹਦੇ 'ਚ ਕੁਛ ਹੈ ਹੀ ਨਹੀਂ। ਨਾਰਮਲ ਬੇਸਲ ਡੋਜ਼ ਦਿਓ, ਥੱਲੇ ਯੂਰੀਆ ਦਾ ਛਿੱਟਾ ਦੇ ਕੇ ਬੀਜੋ। ਨੈਨੋ ਨੂਨੋ ਕੁਛ ਨਹੀਂ ਕਰਦੀ। ਸਾਰਿਆਂ ਦੀਆਂ ਪੌਦਾਂ ਮੱਚੀਆਂ ਪਈਆਂ, ਚਾਚੇ ਕੀ ਦੇਖ ਲਓ ਲੈ, ਹੀਟ ਵੇਵ ਨੇ ਨਾ ਸਾਰੀਆਂ ਹੀ ਮਚਾਤੀਆਂ ਉੱਤੋਂ। ਇਹ ਆਪੇ ਰਿਕਵਰ ਹੋ ਜਾਣੀਆਂ। ਇਹ ਵੀ 28P67 ਆ ਮਿੱਤਰੋ, ਆ ਦੇਖ ਸਕਦੇ ਹੋ। ਕੱਲੀ ਤੁਹਾਡੀ ਨਹੀਂ, ਕੱਲੀ ਮੇਰੀ ਨਹੀਂ, ਸਾਰਿਆਂ ਦੀ ਪੌਦ ਦਾ ਇਹੀ ਹਾਲ ਹੈ। ਇਹਨੂੰ ਪੀਲੀ ਨਹੀਂ ਕਹਿ ਸਕਦੇ ਆਪਾਂ, ਇਹ ਮੱਚੀ ਹੋਈ ਹੈ ਉੱਤੋਂ ਗਰਮੀ ਕਰਕੇ। ਸਾਰਾ ਕੁਝ ਓਕੇ ਹੋ ਜੂ ਹੁਣ ਥੋੜੇ ਜਿਹੇ ਦਿਨਾਂ ਤੱਕ, ਠੀਕ ਹੈ।
ਇੱਕ ਹੋਰ ਦਿਖਾਉਣੇ ਆ ਕਿਆਰੀ, ਉਹ ਵੀ 28P67 ਦੀ ਹੈ। ਸਾਡਾ ਨਾ ਸਾਰਾ ਪਿੰਡ ਹੀ ਤਕਰੀਬਨ 28P67 ਹੀ ਲਾਉਂਦਾ, ਕਿਉਂਕਿ ਬਹੁਤ ਵਧੀਆ ਵੈਰਾਈਟੀ ਹੈ ਇਹ, ਮਾੜੇ ਪਾਣੀ ਦੀ ਵੈਰਾਈਟੀ ਹੈ। 70 ਤੋਂ ਤਾਂ ਮਰਦੀ ਨਹੀਂ ਇਹ, ਹੈ ਨਾ? 70 ਮਣ ਤੋਂ ਤਾਂ ਵੱਧ ਜਿਹੜੀ ਹੋਣੀ ਆ, ਉਹ ਤੁਹਾਡੀ ਕਿਸਮਤ ਆ। ਆਹ ਦੇਖੋ, ਸਾਰੀ ਵਾਹਣ ਹੀ ਐ ਛੱਡੇ ਹੋਏ ਨੇ। ਆਹ ਲਓ ਜੀ, ਇਹ ਵੀ 28P67 ਹੈ, ਇਹ ਵੀ ਮੱਚੀ ਹੋਈ ਉੱਤੋਂ। ਤਾਂ ਸਾਰੀਆਂ ਹੀ ਮੱਚੀਆਂ, ਚਾਹੇ ਕੋਈ ਕਿੱਡਾ ਵੀ ਤਜਰਬੇਕਾਰ ਹੈ। ਇਹ ਹੀਟ ਵੇਵ ਨੇ ਚੱਕੀਆਂ, ਹੁਣ ਸਾਰਾ ਕੁਝ ਸੈੱਟ ਹੋ ਜਾਊਗਾ। ਠੀਕ ਹੈ ਜੀ, ਚੈਨਲ ਨੂੰ ਕਰ ਲਓ subscribe. Thank you so much.